ਇਸ ਵੇਲੇ ਦੀ ਖਬਰ ਤੁਹਾਨੂੰ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਧੁੰਦ ਕਾਰਨ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਕਿ ਏਅਰਫੋਰਸ ਦਾ ਜਵਾਨ ਆਪਣੇ ਪਰਿਵਾਰ ਸਮੇਤ ਜੋ ਇਸ ਰੋਡ ਦੇ ਉੱਤੇ ਜਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਧੁੰਦ ਕਾਰਨ ਟਰੱਕ ਦੇ ਪਿੱਛੇ ਗੱਡੀ ਜੋ ਏਅਰਫੋਰਸ ਜਵਾਨ ਦੀ ਵੱਜੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਏਅਰਫੋਰਸ ਜਵਾਨ ਦੀ ਪਤਨੀ ਉਸ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋ ਗਈ ਹੈ। ਦੋ ਬੱਚੇ ਬਾਲ-ਬਾਲ ਬਚ ਗਏ ਨੇ। ਮੌਕੇ ਦੀ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਕਿ ਅੱਜ ਕੱਲ ਲਗਾਤਾਰ ਧੁੰਦ ਪੈ ਰਹੀ ਹੈ, ਧੁੰਦ ਕਾਰਨ ਵੱਡੇ ਸੜਕ ਹਾਦਸੇ ਵਾਪਰ ਰਹੇ। ਇਹ ਹਾਦਸਾ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਵਾਪਰਿਆ। ਤੁਸੀਂ ਦੇਖੋ ਕਿ ਮੌਕੇ ਤੇ ਕਾਫੀ ਟਰੱਕ ਚਾਲਕ ਨਾਲ ਬਹਿਸ ਹੁੰਦੀ ਵੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੀ ਹਾਦਸੇ ਦੇ ਵਿੱਚ ਕਾਰ ਸ਼ਿਕਾਰ ਹੋਈ ਹੈ। ਤਾਂ ਮੌਕੇ ਤੁਸੀਂ ਦੇਖੋ ਕਿੰਨਾ ਭਿਆਨਕ ਹਾਦਸਾ ਸੀ। ਕਾਰ ਦਾ ਬੰਪਰ ਤੇ ਨਾਲ ਟਰੱਕ ਦੇ ਕਾਫੀ ਨੁਕਸਾਨੇ ਗਏ ਨੇ। ਮੌਕੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ ਕਿ ਜਿੱਥੇ ਕਿ ਅ, ਦੱਸਿਆ ਜਾ ਰਿਹਾ ਕਿ ਏਅਰਪੋਰਟ ਦਾ ਜਵਾਨ ਜੋ ਕਿ ਸ਼੍ਰੀਨਗਰ ਦੇ ਵਿੱਚ ਤੈਨਾਤ ਹੈ, ਜਿਸ ਦਾ ਨਾਮ ਗੋਲਕ ਕੁਮਾਰ ਹੈ, ਜਿਸ ਵਿਅਕਤੀ ਦੇ ਨਾਲ ਇਹ, ਅ, ਪੂਰਾ ਹਾਦਸਾ ਵਾਪਰਿਆ, ਜਿਸ ਦੀ ਕਾਰ ਟਰੱਕ ਦੇ ਪਿੱਛੇ ਵੱਜੀ ਹੈ। ਧੁੰਦ ਕਾਰਨ ਅੱਜ ਕੱਲ ਰੋਡ ਦੇ ਉੱਤੇ ਨਹੀਂ ਦਿਸਦੀਆਂ, ਕਈ ਵਾਰ ਵੱਡੇ ਵਹੀਕਲ ਵੀ ਨਹੀਂ ਦਿਸਦੇ। ਤਾਂ ਹਮੇਸ਼ਾ ਅਸੀਂ ਵੀ ਆਪਣੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਕਿ ਜਦੋਂ ਤੁਸੀਂ ਰੋਡ ਦੇ ਉੱਤੇ ਜਾਂਦੇ ਹੋ ਤਾਂ ਜ਼ਰੂਰ ਧਿਆਨ ਨਾਲ ਚੱਲਿਆ ਕਰੋ, ਤੇ ਅੱਜ ਕੱਲ ਤਾਂ ਵੈਸੇ ਵੀ ਇਦਾਂ ਦੇ ਮੌਸਮ ਦੇ ਵਿੱਚ ਸਫ਼ਰ ਘੱਟ ਕਰਨਾ ਚਾਹੀਦਾ, ਕਿਉਂਕਿ ਹਾਦਸੇ ਵਾਪਰਨ ਦਾ ਜ਼ਿਆਦਾ ਖਤਰਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਮੌਕੇ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਤਾਂ ਇਸ ਮੌਕੇ ਦੋਨਾਂ ਦੀ ਬਹਿਸਬਾਜ਼ੀ ਦੇ ਵਿੱਚ ਕੀ ਗੱਲਬਾਤ ਹੋਈ ਹੈ, ਤੁਹਾਨੂੰ ਲੈ ਚੱਲਦੇ ਹਾਂ ਸਿੱਧੇ ਉਸੇ ਮੌਕੇ ਦੀ ਜਗ੍ਹਾ ਤੇ।
गाड़ी में आप थे? हाँ, ये देखो, हम चला रहे थे साइड से, देखो।
अच्छा, ये ये गाड़ी वाला जो जो बंपर छोड़ गया उसका
अरे, वो तो पहले छोड़ गया था।
पहले उसी बंपर के ऊपर तो मेरा टायर चढ़ गया।
अरे तो वो क्या आपको दिख नहीं रहा था क्या? पता है ना, मैंने नहीं चलवाई भाई, मैंने तो नहीं चलवाई इस पे।
ਹੂੰ ਮਾਈਕ ਲਿਆ।
यार, खत्म हो जाते लोग यार।
ਮੈਨੂੰ ਤਾਂ ਭੈਣ ਦਾ ਦਿਮਾਗ ਖਰਾਬ। ਚਲੋ ਮੰਨ ਲਿਆ ਮੈਂ ਸਾਈਡ ਤੇ, ਮੈਂ ਇਹਦੇ ਪਿੱਛੋਂ ਮਾਰੀ, ਮੈਂ ਪਿੱਛੋਂ ਕਿਉਂ ਨਹੀਂ ਟੁੱਟੀ? ਇੱਕ ਮਿੰਟ, ਮੈਂ पीछे से ठोका तो पीछे से क्यों नहीं टूटी?
मेरी बात सुनो। वो आया था सीधा ना।
ਇੱਕ- ਚਲੋ ਵੀ ਆ ਉਹਦਾ ਸ਼ੀਸ਼ਾ ਵੀ ਟੁੱਟਿਆ, ਇਹਨੂੰ ਮਤਲਬ ਆ ਸਾਰੇ ਉਹਦੇ ਸਤਾਰੇ ਟੁੱਟੇ ਆ, ਮੇਰੇ ਟੁੱਟੇ ਆ, ਉਹਦੇ ਪਿੱਛੇ ਮਾਰੀ ਤਾਂ ਹੀ ਟੁੱਟੇ ਆ।
ਇੰਨੇ ਮਾਰੀ ਆ।
ਇਹਨੇ ਮਾਰੀ ਆ।
ਦੱਸ ਫਿਰ ਆ ਗਿਆ ਇੱਧਰ ਆ।
ਆਪਣੇ ਤੂੰ ਵੀ ਦੱਸ।
इधर आइए रहा के भाई।
ਮੈਂ ਸਰ ਜੀ ਆ ਰਿਹਾ ਸੀ ਤੋਂ ਗੁਰਦਾਸਪੁਰ, ਹੁਣ ਖਾਲੀ ਕੀਤੀ, ਮੈਂ ਪਠਾਨਕੋਟ ਨੂੰ ਜਾ ਰਿਹਾ ਸੀਗਾ ਜੀ। ਪਠਾਨਕੋਟ ਤੋਂ ਬਾਅਦ ਮੈਂ ਆਪਣੀ ਡਰਾਈਵਰ ਸਾਈਡ ਰੱਖ ਕੇ ਆ ਰਿਹਾ ਸੀਗਾ। ਇਹ ਕਾਰ ਦੇ ਮੂਹਰੇ ਇੱਕ ਟਰੱਕ ਜਾ ਰਿਹਾ ਸੀਗਾ ਜੀ। ਇਹਨੇ ਇਹ ਕੋ ਨਹੀਂ ਸੰਭਲੀ ਗਈ ਨੇ, ਉਹ ਟਰੱਕ ਦੇ ਪਿੱਛੇ ਮਾਰੀ ਕਾਰ। ਮੈਂ ਸਾਈਡ ਤੇ ਤੁਹਾਡੇ ਸਾਹਮਣੇ ਦੇਖ ਲਓ ਜੀ, ਤੁਸੀਂ ਨਿਸ਼ਾਨ ਦੇਖ ਸਕਦੇ ਹੋ ਬ੍ਰੇਕਾਂ ਦੇ ਵੱਜੇ। ਇਹਨੇ ਗਬਲੀ ਲਾਈਨ ਚੋਂ ਇਹਨੇ ਜਦੋਂ ਦੇ ਟਰੱਕ ਦੇ ਪਿੱਛੇ ਵੱਜਿਆ, ਕੋਈ ਕੰਟਰੋਲ ਨਹੀਂ ਹੋਇਆ। ਮੈਂ ਇਹਨੂੰ ਬਚਾਉਂਦਿਆਂ ਬਚਾਉਂਦਿਆਂ ਪੂਰਾ ਟਾਇਰ ਫੁੱਟ ਵਾਲੀ ਨਾਲ ਲਾਤਾ, ਬਟ ਫੇਰ ਵੀ ਇਹਨੇ ਮੇਰੇ ਨਾਲ ਗੱਡੀ ਬਿਲਕੁਲ ਟੱਚ ਕਰ ਦਿੱਤੀ ਹੈ ਜੀ। ਹੁਣ ਤੁਸੀਂ ਸੋਚੋ ਵੀ ਜੇ ਮੈਂ ਪਿੱਛੋਂ ਮਾਰੀ ਹੁੰਦੀ, ਹਾਂ ਮੇਰੀ ਗਲਤੀ ਮੈਂ ਮੰਨਾਂਗਾ ਵੀ ਜੇ ਤੇ ਪਿੱਛੇ ਵੱਜਾ ਹੁੰਦਾ। ਹੁਣ ਸਾਈਡ ਤੋਂ ਕੀ ਇਹਨੇ ਤਾਂ ਧੱਕੇ ਨਾਲ ਮੇਰੇ ਨਾਲ ਲਾਤੀ ਗੱਡੀ, ਮੇਰੇ ਤਾਂ ਪੂਰੀ ਨਿਕਲ ਗਈ ਸੀ। ਉਲਟਾ ਮੇਰੀ ਗੱਡੀ ਟੁੱਟੀ ਮੋਰੇ, ਉਹਦਾ ਨੁਕਸਾਨ ਭਰੇ ਫਿਰੇ।
ਇਹਦੀ ਗੱਡੀ ਦਾ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਹੈ ਜੀ, ਤੇ ਉਹ ਵੀ ਹੈਗਾ।
ਕੋਈ ਜ਼ਖਮੀ ਹੋਇਆ ਜੀ?
ਨਹੀਂ, ਉਹ ਹਾਂਜੀ, ਲੇਡੀ ਦੇ ਸੱਟ ਲੱਗੀ ਹੈ ਜੀ।
ਬੱਚੇ ਵੀ ਆਏ ਕੋਈ?
ਪਤਾ ਨਹੀਂ ਬੱਚੇ ਹੈਗੇ।
दो बच्चे थे, एक लेडी।
ਦੋ ਬੱਚੇ?
ਹਾਂਜੀ, ਇੱਕ ਲੇਡੀ।
ਹੁਣ ਐਂਬੂਲੈਂਸ ਆਈ ਕੋਈ, ਆ ਗਿਆ?
ਨਹੀਂ, ਉਹ ਲੈ ਗਏ ਜੀ, ਹਾਂਜੀ, ਮੁਲਾਜ਼ਮ ਸਰ ਲੈ ਗਏ ਜੀ ਉਹ।
राजेंद्र कुमार।
कहाँ जा रहे, कहाँ आना था?
मैं जम्मू जा रहा था जोधपुर से।
क्या हुआ?
ये बम्पर था, रोड पे पड़ा था, इसको मैंने बचाया, पीछे से ट्रक वाले आके ठोक दी, दो के चोट हो गई, वो हॉस्पिटल गए हैं, मैं यहाँ खड़ा हूँ।
कितने लोग थे गाड़ी में?
गाड़ी में थे पांच लोग।
नहीं, ये गाड़ी पहले बम्पर ऐसे लगा था ट्रक?
नहीं नहीं, पीछे से आया है ट्रक।
हाँ, आपके बीच मार दिया?
हाँ, बीच में साइड में आके मार दिया, ये देखो ना साइड में।
हम्म। कितने लोग जख्मी हुए हैं?
दो लोग के चोट लग गई।
हाँ। गाड़ी कितनी नुकसान हुआ गाड़ी?
गाड़ी का फुल हुई है, आप देख रहे हो।
बारी टूट गई?
हाँ।
कहाँ जाना चाहते थे?
हम जम्मू जा रहे थे।
अभी क्या हालत है उन लोगों की? कितने कौन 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 था उसमें?
उसमें ते- दो बच्चे थे, एक ए- एक लेडीज थी, एक जेंट्स था।
क्या क्या नाम है उनके?
ਜੇ ਪਿੱਛੋਂ ਟੁਕੀ ਹੁੰਦੀ ਤਾਂ ਪਿੱਛੇ।
नाम तो अब सब मेरे को पहचानता नहीं हूँ।
आप ड्राइवर हो गाड़ी के?
हाँ, ड्राइवर है हम।
अच्छा, वो आपके साथ आए थे?
हाँ।
ਹੋ ਸਕਦਾ ਕਿ ਦੋਨੇ ਵਿਅਕਤੀਆਂ ਵੱਲੋਂ ਆਪਣੇ ਆਪਣੇ ਬਿਆਨ ਦਿੱਤੇ ਗਏ ਨੇ, ਦੋਨੇ ਆਪਣਾ ਆਪਣਾ ਕਸੂਰ ਨਹੀਂ ਮੰਨ ਰਹੇ, ਪਰ ਕਿਤੇ ਨਾ ਕਿਤੇ ਹਾਦਸਾ ਧੁੰਦ ਦੇ ਕਾਰਨ ਅੱਜ ਕੱਲ੍ਹ ਵਾਪਰ ਜਾਂਦਾ ਹੈ। ਤਾਂ ਤੁਸੀਂ ਵੀ ਜ਼ਰੂਰ ਜਦੋਂ ਤੱਕ ਕਿਤੇ ਰੋਡ ਦੇ ਉੱਤੇ ਜਾਂਦੇ ਹੋ, ਧਿਆਨ ਨਾਲ ਚੱਲਿਆ ਕਰੋ, ਕਿਉਂਕਿ ਜਾਨ ਤੁਹਾਡੀ ਵੀ ਬਹੁਤ ਕੀਮਤੀ ਹੈ। ਤੇ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਹਾਦਸਾ ਵਾਪਰਿਆ ਤਾਂ ਬਹੁਤ ਅ, ਭਾਵੁਕ ਤਸਵੀਰਾਂ ਸੀ। ਇਹ ਲੱਗਦਾ ਸੀ ਕਿਸੇ ਨਾ ਕਿਸੇ ਦੀ ਜਾਨ ਤਾਂ ਜ਼ਰੂਰ ਗਈ ਹੋਵੇਗੀ, ਪਰ ਕਿਤੇ ਨਾ ਕਿਤੇ ਰੱਬ ਨੇ ਹੀ ਦੱਸਿਆ ਜਾ ਰਿਹਾ ਕਿ ਸਭ ਨੂੰ ਬਚਾ ਲਿਆ। ਤੇ ਇਸ ਏਅਰਫੋਰਸ ਦੇ ਜਵਾਨ ਦੀ ਪਤਨੀ ਭਾਵੇਂ ਗੰਭੀਰ ਜ਼ਖਮ ਦੇ ਜ਼ਖਮੀ ਹੋਈ ਹੈ, ਜਿਸ ਨੂੰ ਜੇਰੇ ਇਲਾਜ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੋਇਆ ਹੈ। ਬਾਲ-ਬਾਲ ਦੋ ਬੱਚੇ ਵੀ ਇਹਨਾਂ ਦੇ ਬਚ ਗਏ ਨੇ, ਜਿਸ ਹਾਦਸੇ ਦੇ ਵਿੱਚ ਸ਼ਿਕਾਰ ਹੋ ਸਕਦੇ ਸੀ, ਪਰ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਇਹਨਾਂ ਨੂੰ ਰੱਖ ਲਿਆ। ਤਾਂ ਇਦਾਂ ਦੇ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।